ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੇ ਜ਼ੀਰੋ ਟੋਲਰੈਂਸ ਪਾਲਿਸੀ ਹੈ ਤੇ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚੱਲ ਰਹੀ ਹੈ, ਉਹਦੇ ਤਹਿਤ Commissionerate Police Amritsar ਵੱਲੋਂ ਪਹਿਲਾਂ ਵੀ ਬਹੁਤ ਵੱਡਾ ਐਕਸ਼ਨ ਕੀਤਾ ਗਿਆ ਡਰੱਗਸ ਦੇ ਖਿਲਾਫ ਔਰ ਬਹੁਤ ਵੱਡੀ ਕੁਆਂਟੀਟੀ ਦੇ ਵਿੱਚ ਹੀਰੋਇਨ, ਓਪੀਐਮ, ਈਵਨ ਜਿਹੜੇ ਸਿੰਥੈਟਿਕ ਡਰੱਗਸ ਹੈ, ਸਾਰੇ ਬਹੁਤ ਵੱਡੀ ਕੁਆਂਟੀਟੀ 'ਚ ਫੜੇ ਹੈ। ਔਰ ਇਹਦੇ ਨਾਲ ਨਾਲ ਜਿਹੜਾ ਕਿ ਇਲੀਗਲ ਤੇ ਡਰੱਗ ਮਨੀ ਨਾਲ ਬਣਾਈਆਂ ਗਈਆਂ ਬਿਲਡਿੰਗਸ ਨੇ, ਉਹਨਾਂ ਬਾਰੇ Municipal Corporation Amritsar ਵੱਲੋਂ ਸਮੇਂ-ਸਮੇਂ ਸਿਰ ਜਦੋਂ ਸਾਨੂੰ ਤੋਂ Police ਮੁਹੱਈਆ ਕਰਵਾਈ ਜਾਂਦੀ ਹੈ ਜਾਂ ਰਿਕੁਐਸਟ ਆਉਂਦੀ ਹੈ, ਅਸੀਂ ਉਹਦੇ 'ਤੇ ਮੈਂ ਖੁਦ ਆਪ ਜਾ ਕੇ ਉੱਥੇ ਤੇ ਸੀਨੀਅਰ ਅਫਸਰ ਅਸੀਂ ਜਾ ਕੇ ਉੱਥੇ ਮੌਕੇ ਤੇ ਸਾਰੀ ਚੀਜ਼ ਨੂੰ ਆਪ ਸੁਪਰਵਾਈਜ਼ ਕਰਦੇ ਹਾਂ। ਉਹਦਾ ਮੇਨ ਮਕਸਦ ਹੈ ਕਿ ਅਸੀਂ ਮੈਸੇਜ ਦੇਣਾ ਚਾਹੁੰਦੇ ਹਾਂ ਕਲੀਅਰਲੀ ਕਿ ਜੋ ਗਵਰਨਮੈਂਟ ਦੀ ਯੁੱਧ ਹੈਗਾ ਨਸ਼ਿਆਂ ਵਿਰੁੱਧ, ਉਹਦੇ ਵਿੱਚ ਜੇ ਕੋਈ ਬੰਦਾ ਇਹੋ ਜਿਹੀ ਹਰਕਤ ਕਰਦਾ ਤਾਂ ਉਹਦਾ ਕੀ ਹਸ਼ਰ ਹੁੰਦਾ। ਆਹ ਜਿਹੜਾ ਮਕਾਨ ਆਪਾਂ ਦੇਖ ਰਹੇ ਹਾਂ, ਦੋ ਭਰਾ ਨੇ ਇਹ, ਆਕਾਸ਼ਦੀਪ ਸਿੰਘ ਤੇ ਸਤਵਿੰਦਰਪਾਲ ਸਿੰਘ ਸੱਤੀ। ਮੈਂ ਸਮਝਦਾ ਕਿ ਬਹੁਤ ਵੱਡਾ ਆਲੀਸ਼ਾਨ ਮਕਾਨ ਹੈ, ਬੜਾ ਸੋਲਿਡ ਸਟਰਕਚਰ ਤੇ ਬੜਾ ਮਤਲਬ ਸਾਰੀ ਸਪੇਸ ਕਵਰ ਕੀਤੀ ਹੋਈ ਹੈ, ਜਿੰਨਾ ਵੀ 150 ਗਜ਼ ਦਾ ਇਹ ਹੈਗਾ। ਤੋ ਇਹਦੇ 'ਚ ਜਿਹੜੀ Demolition ਦੇ ਉੱਤੇ ਮੈਂ ਆਪ ਖੁਦ ਆਇਆ ਔਰ ਤੁਸੀਂ ਦੇਖੋ ਕਿ ਸਾਰਾ ਡਿਸ਼ ਵਗੈਰਾ ਹੋਰ ਚੀਜ਼ਾਂ ਲੱਗੀਆਂ ਔਰ ਬੜੇ ਸੋਲਿਡ ਗੇਟ ਲੱਗੇ ਹੋਏ ਆ। ਇਹ ਜਿਹੜਾ ਬੈਕਗਰਾਉਂਡ ਇਹਦਾ, ਆਕਾਸ਼ਦੀਪ ਜਿਹੜਾ ਹੈਗੇ ਦੋਨੇ ਨਿਸ਼ਾਨ ਸਿੰਘ ਦੇ ਸਨ ਆਫ ਨੇ, ਆਕਾਸ਼ਦੀਪ ਆਕਾਸ਼ ਤੇ ਸਤਵਿੰਦਰਪਾਲ ਸੱਤੀ। ਇਹ ਜਿਹੜਾ Chheharta ਏਰੀਏ ਦੇ ਵਿੱਚ ਆਪਾਂ ਜਿੱਥੇ ਕਾਲੋਨੀ 'ਚ ਖੜੇ ਆ, ਇਹਦੇ 'ਚ ਆਕਾਸ਼ਦੀਪ ਦੇ ਖਿਲਾਫ ਰਿਕਾਰਡ ਮੁਤਾਬਕ ਦੋ ਐਫਆਈਆਰਾਂ ਨੇ ਐਨਡੀਪੀਐਸ ਐਕਟ ਦੀਆਂ। 2022 'ਚ ਪਹਿਲੀ ਐਫਆਈਆਰ ਹੋਈ Chheharta ਦੇ ਵਿੱਚ। ਉਸ ਤੋਂ ਬਾਅਦ ਜਿਹੜੀ ਹੁਣ ਦੋਨੇ ਭਰਾਵਾਂ ਦੇ ਖਿਲਾਫ ਕਾਮਨ ਐਫਆਈਆਰ ਹੈ, 4 ਕਿਲੋ 5 ਗ੍ਰਾਮ ਦੀ ਹੈ Chheharta ਦੀ, 2024 ਦੇ ਹੈਗੀ ਹੈ 9 ਅਕਤੂਬਰ ਦੀ। ਤੇ ਜਿਹੜਾ ਸਤਵਿੰਦਰ ਸੱਤੀ ਹੈ, ਉਹ ਵੀ 21 ਤੋਂ ਕੰਮ ਕਰ ਰਿਹਾ, ਇਸ ਤੋਂ ਵੀ ਪਹਿਲਾਂ। ਉਹਦੇ ਖਿਲਾਫ Chheharta ਦੇ ਵਿੱਚ ਇੱਕ ਐਫਆਈਆਰ ਹੈ 30/8/2021 ਦੀ। ਐਫਆਈਆਰ ਜਿਹੜੀ ਨੈਕਸਟ ਹੈਗੀ, ਉਹ ਕਾਮਨ ਹੈਗੀ ਇਹਨਾਂ ਦੀ 4 ਕਿਲੋ 5 ਗ੍ਰਾਮ ਦੀ 9/10 ਦੀ 24 ਦੀ। ਫਿਰ 18 ਦੇ ਵਿੱਚ ਵੀ ਉਹਦੇ ਖਿਲਾਫ ਤੇ 19 ਦੇ ਵਿੱਚ ਵੀ ਸਨੈਚਿੰਗ ਦੇ ਪਰਚੇ ਦਰਜ ਸੀ ਸਤਵਿੰਦਰ ਸੱਤੀ ਦੇ। ਇਸ ਤੋਂ ਇਲਾਵਾ ਪ੍ਰੀਵੈਂਟਿਵ ਐਕਸ਼ਨ ਵੀ ਇਹਨਾਂ ਤੇ ਕੀਤਾ ਗਿਆ।
ਤੇ ਇਹਦੇ ਨਾਲ ਇੱਕ ਬੜਾ ਕਲੀਅਰ ਮੈਸੇਜ ਜਾਂਦਾ ਕਿ ਸਾਰੇ ਲੋਕ, ਜਿਵੇਂ ਆਪਾਂ ਦੇਖ ਰਹੇ ਹਾਂ, ਕੋਠਿਆਂ ਤੇ ਚੜ੍ਹ ਕੇ ਵੀ ਦੇਖ ਰਹੇ ਨੇ ਔਰ Demolition ਇੱਥੇ ਚੱਲ ਰਹੀ ਹੈ, ਲੋਕਾਂ ਦੇ ਵਿੱਚ ਇਹ ਪ੍ਰਭਾਵ ਜਾਂਦਾ ਔਰ ਬੜਾ ਇਹਦਾ ਵਧੀਆ ਅਸਰ ਜਾਂਦਾ ਕਿ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਆ, ਉਹ ਵਾਕਈ ਸਿੰਬੋਲਿਕ ਤੇ ਵਿਜ਼ੀਬਲ ਦਿਖ ਰਿਹਾ ਕਿ ਜੇ ਅਸੀਂ ਇਲ ਗੋਟਨ ਮਨੀ ਨਾਲ, ਡਰੱਗ ਮਨੀ ਨਾਲ ਕੋਈ ਜਾਇਦਾਦ ਬਣਾ ਵੀ ਲੈਂਦੇ ਹਾਂ ਤਾਂ ਉਹਦਾ ਕੀ ਹਸ਼ਰ ਹੋਏਗਾ।
ਸਤਿ ਸ਼੍ਰੀ ਅਕਾਲ ਜੀ। ਹਰਗੋਬਿੰਦ ਐਵਨਿਊ ਦੇ ਅਸੀਂ ਵਾਸੀ ਹਾਂ, ਗਲੀ ਨੰਬਰ 5। ਤੇ ਅੱਜ ਆਪਣੇ ਮਾਨਯੋਗ CP Commissioner of Police GPS Bhullar ਵੱਲੋਂ ਕਾਰਵਾਈ ਕੀਤੀ ਗਈ ਹੈ ਤੇ ਜਿਹੜਾ ਡਿਮੋਲਿਸ਼ ਕੀਤਾ ਗਿਆ ਹੈ ਘਰ, ਜਿਹੜੇ ਜੀ ਨਸ਼ਾ ਵੇਚਦੇ ਸੀ ਇੱਥੇ, ਤੇ ਕਾਫੀ ਦਿਨਾਂ ਤੋਂ ਇਹ ਜੇਲ੍ਹ 'ਚ ਵੀ ਹੈਗੇ ਨੇ, ਤੇ ਅੱਜ ਜਿਹੜਾ ਇਹਨਾਂ ਨੇ ਡਿਮੋਲਿਸ਼ ਕੀਤਾ ਹੈ, ਉਹ ਬਹੁਤ ਹੀ ਵਧੀਆ ਕੀਤਾ ਹੈ। ਇਹਦੇ ਨਾਲ ਜਿਹੜੇ ਨਸ਼ਾ ਵੇਚਦੇ ਆ, ਉਹਨਾਂ ਨੂੰ ਠੱਲ੍ਹ ਪਏਗੀ ਉਹਨਾਂ ਤੇ, ਤੇ ਆਉਣ ਵਾਲੇ ਇੱਕ ਤਰ੍ਹਾਂ ਦਾ ਐਗਜ਼ਾਮਪਲ ਸੈੱਟ ਕਰਕੇ ਗਏ ਨੇ। ਤੇ ਮੈਂ ਬਹੁਤ ਧੰਨਵਾਦ ਹਾਂ ਦਿਲੋਂ ਪੰਜਾਬ Police ਦਾ, ਤੇ ਇਦਾਂ ਹੀ ਡਟ ਕੇ ਕੰਮ ਕਰੋ ਤੇ ਪੰਜਾਬ ਨੂੰ ਨਸ਼ਾ ਮੁਕਤ ਬਣਾਓ। ਧੰਨਵਾਦ ਜੀ।